ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਸੁੱਖ ਨੇ ਅੱਜ ਬਣਾਈ ਆ ਚਾਹ।
ਬੜੇ ਚਿਰਾਂ ਬਾਅਦ।
ਪੇਕੇ ਆਈ ਨਾ ਆਪਣੇ ਤਾਂ।
ਇਹ ਪੇਕੇ ਆਈ, ਉਹ ਗੱਲ। ਤੇ ਇਹ ਆ ਵੀ ਵੇਖ ਲਓ।
ਆ ਵੀਰ ਤੇ ਕਹਿੰਦੀ ਦੀਦੀ ਪੇਕੇ ਆਈ, ਮੈਂ ਭਾਬੀ ਕਿਹਾ ਕਰਨਾ ਹੁਣ।
ਅਸੀਂ ਤੇ ਕਿਹਾ ਪੇਕੇ ਆਈ, ਅਸੀਂ ਕੀ ਆਖਿਆ?
ਨਹੀਂ।
ਪੇਕੇ ਆਈ।
ਕੱਪ ਇਹਨਾਂ, ਕੱਪ ਦੂਜੇ ਨੂੰ ਸਟੀਲ ਦੇ ਦਿੱਤੇ, ਰਘਬੀਰ ਨੂੰ ਚੀਨੀ ਦਾ ਫੜਾਇਆ।
ਵੱਖਰਾ ਕੱਪ ਤੇ ਚੀਨੀ ਦਾ।
ਏਦਾਂ ਹੀ ਆ ਨਾ।
ਬਾਕੀ ਨੂੰ ਸਾਰਾ ਸਟੀਲ ਦੇ।
ਭਰਾ ਦੀ ਟੌਰ ਹੀ ਵੱਖਰੀ ਆ ਵੇ।
ਪੇਕੇ ਆਈ ਆ ਤੇ ਇਹਨੂੰ ਵੀਰ ਤੇ ਮੈਨੂੰ ਦੀਦੀ।
ਉਹ ਭਾਬੀ ਕਹਿੰਦੀ ਆ।
ਵੱਖਰੇ ਰਿਸ਼ਤੇ ਬਣਾਈ ਜਾਂਦੀਆਂ। ਉਧਰੋਂ ਅੰਕਲ ਆਂਟੀ ਨੂੰ ਆਂਹਦੇ, ਤੂੰ ਮੈਨੂੰ ਵੀਰ ਕਿਹਾ ਕਰ।
ਹੈਂ।
ਤੇ ਆਂਟੀ ਨੇ ਮੈਨੂੰ ਭੈਣ ਕਿਹਾ ਕਰ। ਮੈਂ ਕੰਮ ਔਖਾ ਹੁਣ।
ਕਿਉਂ?
ਕਿਉਂ ਵੀ ਜਿਹੜੀ ਆ ਤੁਹਾਡੀ ਹੈਗੀ ਜਸਪਿੰਦਰ ਵਾ, ਉਹ ਸਾਡੀ ਦਰਾਣੀ ਲੱਗਦੀ ਆ, ਸਾਡੇ ਚਾਚੇ ਤਾਏ ਦੀ ਨੂੰਹ ਵਾ।
ਉਹ ਲੱਗੀ ਜਾਵੇ ਤੁਹਾਡੀ ਦਰਾਣੀ।
ਤੇ ਜਦੋਂ ਰਘਬੀਰ ਦੀ ਉਹ ਭੈਣ ਲੱਗਦੀ ਆ ਤੇ ਕੀ ਗੱਲ, ਮੈਂ ਰਘਬੀਰ ਦੀ ਦੁਸ਼ਮਣ ਲੱਗਦੀ? ਦਰਾਣੀਆਂ ਜਠਾਣੀਆਂ ਬਬਲ ਦੂਜੀ ਨੂੰ ਭੈਣ ਨਹੀਂ ਕਹਿੰਦੇ?
ਦਰਾਣੀ।
ਉਹਨੇ ਭੂਆ ਨੇ ਆ।
ਦੁਸ਼ਮਣ ਤੇ ਨਹੀਂ ਲੱਗਦੀ।
ਉਹਨੇ ਭੂਆ ਨੇ ਹੁਣ ਜਾ ਗੱਲ ਦੇ।
ਉਹ ਤੁਹਾਡੀ ਰਿਸ਼ਤੇਦਾਰੀ ਆ ਨਾ ਭਲਾ।
ਇੱਧਰ ਵੀ ਰਿਸ਼ਤੇਦਾਰੀ ਆ।
ਆਹੋ।
ਅਸੀਂ ਭੈਣ ਕਰਕੇ ਤਾਂ ਸੱਦਿਆ ਨਹੀਂ।
ਆਂਹਦਾ ਵਾ ਵੀ ਮੁੜ ਕੇ ਮਾਮਾ ਆਖਿਆ ਕਰਨਗੀਆਂ ਨੌਂਹਾਂ ਬਲਜੀਤ।
ਹਾਂ।
ਮੈਂ ਨੌਂਹਾਂ ਮੁੜ ਕੇ ਮਾਮਾ ਆਖਿਆ ਕਰਨਗੀਆਂ। ਮੈਂ ਸਗੋਂ ਮਾਮਾ ਆਖਣ ਚ ਮੈਨੂੰ ਫਾਇਦਾ, ਲੋਹੜੀ ਆ, ਰੱਖੜੀ ਆ, ਦੀਵਾਲੀ ਆ, ਤੇ ਨਿਆਣਿਆਂ ਦਾ ਮਾਮਾ, ਕਈ ਕੁਛ ਸਗੋਂ ਰਿਸ਼ਤਾ ਵੱਧ ਜਾਣਾ। ਨਾਲੇ ਭੈਣਾਂ ਨੂੰ ਚੀਜ਼ਾਂ ਮਿਲ ਜਿਆ ਕਰਨੀਆਂ, ਭੈਣ ਆਖਿਆ ਹਨਾ। ਸਹੀ ਗੱਲ ਕਿ ਗਲਤ ਆ?
ਸਹੀ ਗੱਲ।
ਆਹੋ।
ਤੂੰ ਵੀ ਕੋਈ ਦੇ।
ਮੈਂ ਕੀ ਵਿਚਾਰ ਦਵਾਂ, ਮੈਂ ਦੱਸਿਆ ਤਾਂ ਹੈਗਾ ਮੈਂ ਚਾਹ ਬਣਾਈ ਆ।
ਯਾਰ, ਟੀਮ ਚੁੱਕਿਆ ਤੇ ਭੈਣਾਂ ਬਣ ਜਾਂਦੀਆਂ, ਕੀ ਕਰੀਏ ਹੁਣ?
ਹਾਂ, ਸਹੀ ਗੱਲ।
ਜਿਹੜੇ ਪਿੰਡ ਭੈਣ ਵਿਆਹੀ ਹੋਵੇ।
ਉਹ ਅੱਗੇ ਟੀਮ ਚੁੱਕਿਆ ਬਣ ਗਿਆ, ਟੀਮ ਦੇ ਉੱਤੇ ਬੈਠੀਆਂ।
ਵਧੀਆ ਭੈਣਾਂ ਤੇ ਬਣਦੀਆਂ ਨਾ।
ਆਹ। ਬਾਕੀ ਇਹ ਆ ਵੀ ਭੈਣਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਆਹੋ।
ਤੇ ਇਹ ਆ ਵੀ ਮੈਂ ਸਾਰੀਆਂ ਭੈਣਾਂ ਦਾ ਵੀ ਧੰਨਵਾਦ ਇਸ ਕਰਕੇ ਕਰਨ ਡਿਆ ਵੀ ਬੜਾ ਮੈਨੂੰ ਫੋਨ ਕਰਦੇ ਬਾਹਰਲੇ ਮੁਲਕਾਂ ਤੋਂ, ਇੰਡੀਆ ਚੋਂ, ਕਿੰਨੇ ਸਾਨੂੰ ਫੋਨ ਆਉਂਦੇ ਆ। ਅਸੀਂ ਕਿਉਂ ਨਾ ਉਹਨਾਂ ਦਾ ਧੰਨਵਾਦ ਹੀ ਕਰੀਏ ਭੈਣਾਂ ਦਾ।
ਨਹੀਂ ਕਰਨਾ।
ਕੋਈ ਕਿਸੇ ਨੂੰ
ਉਹ ਭੈਣਾਂ ਤੇ ਠੀਕ ਵਾ, ਜਿਹੜੀ ਆਂਟੀ ਭੈਣ ਬਣ ਕੇ ਕਹਿੰਦੀ, ਇਹ ਕੰਮ ਖਰਾਬ ਵਾ।
ਦੱਸ, ਤੁਸੀਂ ਕਿਹੜਾ ਦੂਜੇ ਪਿੰਡ ਜਾਣਾ ਵਾ? ਜਦੋਂ ਤੁਸੀਂ ਜਾਣਾ ਬਬਲੀ ਕੋ, ਉਦੋਂ ਤੁਸੀਂ ਮੇਰੇ ਕੋ ਹੋ ਆਇਆ ਕਰਨਾ।
ਠੀਕ ਆ।
ਕੰਮ ਸੌਖਾ ਹੀ।
ਲੋਹੜੀ ਲੈ ਕੇ ਆਇਆ ਕਰੀਏ।
ਲੋਹੜੀ ਲੈ ਕੇ ਆਓ, ਫੇਰ ਮੈਂ ਰੱਖੜੀ ਲੈ ਕੇ ਆਉਂਗੀ। ਲੈਣ ਦੇਣ ਦੀ ਗੱਲ ਥੋੜੀ ਹੁੰਦੀ ਵੀ ਕੁਛ ਲੈਣਾ ਦੇਣਾ ਹੀ ਹੁੰਦਾ ਵਾ। ਪਹਿਲਾਂ ਚਲੋ ਮੈਂ ਕਹਿ ਤਾ ਵੀ ਲੈਣ ਦੇਣ ਦੀ ਗੱਲ ਵਾ।
ਉਸ ਤਰ੍ਹਾਂ ਇੱਕ ਗੱਲ ਹੈਗੀ ਆ, ਕੋਈ ਲੈਣ ਦੇਣ ਨਾਲ ਕੋਈ ਭੈਣ ਭਰਾ ਵੱਡਾ ਨਹੀਂ ਹੁੰਦਾ। ਭੈਣ ਭਰਾ ਵੱਡਾ ਹੁੰਦਾ ਮਿਲਿਆਂ। ਮਿਲੀਏ, ਕੋਈ ਕਿਸੇ ਦਾ ਹੋਵੇ ਤੇ ਫੇਰ ਹੀ ਕੋਈ ਕਿਸੇ ਕੋ ਹੁੰਦਾ। ਤੇ ਸੱਚੇ ਪਾਤਸ਼ਾਹ ਅੱਗੇ ਕਰੀਏ ਅਰਦਾਸਾਂ ਵੀ ਮਾਲਕਾ ਹਰ ਇੱਕ ਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ, ਤੇ ਰਿਸ਼ਤੇਦਾਰਾਂ, ਭੈਣ ਭਰਾਵਾਂ ਨੂੰ, ਆਂਢੀਆਂ ਗੁਆਂਢੀਆਂ ਨੂੰ, ਸੱਜਣਾਂ ਮਿੱਤਰਾਂ ਨੂੰ, ਬੇਲੀਆਂ ਨੂੰ, ਯਾਰਾਂ ਨੂੰ, ਸਾਰਿਆਂ ਨੂੰ ਮਾਲਕ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ੇ।
ਕਿਸੇ ਵੱਲ ਵੇਖ ਕੇ ਸੜਨਾ ਨਹੀਂ ਚਾਹੀਦਾ।
ਨਾ, ਨਾ, ਨਾ।
ਖੁਸ਼ ਹੋਣਾ ਚਾਹੀਦਾ ਵਾ।
ਹੈਂ?
ਸੜਨ ਕੌਣ ਡਿਆ?
ਨਹੀਂ, ਨਹੀਂ, ਉਸ ਤਰ੍ਹਾਂ।
ਓਦਾਂ ਗੱਲ ਕਰੀ ਦੀ ਵੀ ਕਿਸੇ ਵੱਲ ਵੇਖ ਕੇ ਸੜਨਾ ਨਹੀਂ ਚਾਹੀਦਾ, ਕੋਈ ਕੰਮ ਚੰਗਾ।
ਸਹੀ ਗੱਲ ਆ।
ਸਾਰੇ ਕੋਈ ਆਪੋ ਆਪਣੀ ਮਿਹਨਤ ਨਾਲ ਆਪਣਾ ਕੰਮ ਕਰਦਾ।
ਕਰਨ ਡਿਆ ਵਾ ਹੁਣ।
ਬਾਕੀ ਰੋਟੀ ਕਮਾਉਣੀ ਬਹੁਤ ਮੁਸ਼ਕਲ ਆ। ਕਿਸ ਤਰ੍ਹਾਂ
ਸਾਡੇ ਤੇ ਭੈਣਾਂ, ਸਾਨੂੰ ਤੇ ਬੜੇ ਜਣੇ ਕਹਿੰਦੇ, ਤੁਸੀਂ ਤੇ ਟਿਕਦੇ ਹੀ ਨਹੀਂ ਸਾਰਾ ਦਿਨ, ਤੁਸੀਂ ਕਦੀ ਇੱਧਰ ਕਦੀ। ਮੈਂ ਕਿਹਾ ਫਾਲਤੂ ਥੋੜੀ ਜਾਂਦੇ ਆਪਾਂ ਕਮਾਈ
ਉਹਨਾਂ ਨੂੰ ਕਿਹਾ, ਜਿਹੜਾ ਕਹਿੰਦਾ ਨਾ ਟਿਕਦੇ ਨਹੀਂ।
ਨਾਲੇ ਲੈ ਕਰ।
ਮੈਂ ਕਹਿੰਦਾ ਜਿਹੜਾ ਕਹਿੰਦਾ ਟਿਕਦੇ ਨਹੀਂ, ਕਹੀਂ ਭਾ 35-40 ਹਜ਼ਾਰ ਤੁਸੀਂ ਦੇ ਦਿਆ ਕਰੋ ਮਹੀਨੇ ਦਾ, ਅਸੀਂ ਟਿਕ ਕੇ ਬਹਿ
ਟਿਕ ਕੇ ਬਹਿ ਜਾਂਦੇ।
ਦੂਜੀ ਗੱਲ ਹੋਰ ਆ ਯਾਰ, ਜਿਹੜੇ ਹੁਣ ਲਾਈਨ 'ਚ ਪਏ, ਜਿਹੜੀ ਲਾਈਨ 'ਚ ਪਈਏ ਨਾ, ਪਤਾ ਫੇਰ ਲੱਗਦਾ।
ਗੱਲ ਅੰਕਲ ਜੀ ਇਹ ਨਹੀਂ ਲਾਈਨ 'ਚ ਪਏ ਦੀ, ਖਾਣ ਨੂੰ ਕੋਈ ਨਹੀਂ ਦੇਣਾ, ਮੱਤਾਂ ਸਾਰੇ ਹੀ ਦਿੰਦੇ ਆ।
ਹਾਂ, ਸਹੀ ਗੱਲ।
ਖਾਣ ਨੂੰ ਕੋਈ ਨਹੀਂ ਦੇਣਾ, ਟਿੱਚਰਾਂ ਕਰਨੀ, ਮੱਤਾਂ ਸਾਰੇ ਦਿੰਦੇ ਆ।
ਜੇ ਤੇ ਆਪਾਂ ਭੁੱਖੇ ਨੰਗੇ ਹੋਈਏ ਨਾ, ਤੇ ਕੰਮ ਨਾ ਕਰੀਏ ਤੇ ਭੁੱਖੇ ਮਰਨ ਡਏ ਈਏ, ਕਹਿਣਾ ਲੈ ਵੇਖੋ ਸਾਲੇ ਹੱਟੇ ਕੱਟੇ ਚੰਗੇ ਭਲੇ ਆ, ਕੰਮ ਨਹੀਂ ਕਰ ਸਕਦੇ।
ਕੰਮ ਨਹੀਂ ਕਰਦੇ, ਗੋਲੀ ਵੱਜੀ ਵੀ ਇਹਨਾਂ ਨੂੰ।
ਹੈਂ, ਤੇ ਜੇ ਕੰਮ ਕਰਦੇ ਆ, ਕਮਾਈ ਕਰਦੇ ਆ, ਦੱਸ ਇਹਨਾਂ ਨੇ ਜੋੜ ਕੇ ਫਿਰ ਕਿੱਥੇ ਲੈ ਜਾਣਾ?
ਆਹ ਨਹੀਂ ਭੈਣਾ, ਇਹ ਨਹੀਂ ਸਾਰੀ ਦੁਪਹਿਰ ਪੈਂਦੇ।
ਸਾਰਾ ਦਿਨ ਪੈਸੇ ਦੇ ਪਿੱਛੇ।
ਗੱਲ ਪਤਾ ਕੀ ਆ?
ਸਾਨੂੰ ਤੇ ਇਹੀ ਕਹਿੰਦੇ ਆਂਟੀ, ਇਹ ਨਹੀਂ ਦੋਵੇਂ ਜੀ ਕਿਤੇ ਘਰ ਟਿਕਦੇ ਨਹੀਂ ਸਾਰੀ ਦੁਪਹਿਰ।
ਸਾਰੇ ਏਦਾਂ ਹੀ ਆ, ਸਾਰੇ ਏਦਾਂ।
ਸਾਰੇ ਹੀ ਇਹੋ ਹਾਲ ਵਾ, ਖਰਚੇ ਵਧ ਗਏ ਆ ਬਹੁਤ ਜ਼ਿਆਦਾ, ਕਮਾਈਆਂ ਗਈਆਂ ਵਾ ਘਟ। ਹੁਣ ਜਿਹੜੀ ਜ਼ਮੀਨ ਦੀ ਗੱਲ ਵਾ ਨਾ, ਜ਼ਮੀਨ ਅੱਜ ਜਿਹਨੇ ਫਸਲ ਬੀਜਣੀ ਆ ਨਾ, ਕਦੋਂ ਅਕਤੂਬਰ ਆਉਣਾ, ਉਹ ਵੀ ਜੇ ਮਹਾਰਾਜ ਸੁੱਖੀ ਸੰਦੀ ਘਰ ਲੈ ਆਵੇ। ਠੀਕ ਆ ਨਾ? ਤੇ ਹੁਣ ਜਿਹੜਾ ਵਾਹੀ ਦੇ ਸਿਰ ਤੇ ਆ, ਉਹ ਕਿੰਨਾ ਕੁ ਖਰਚਾ ਕਰ ਲੂਗਾ?
ਬਹੁਤ ਮੁਸ਼ਕਲ।
ਹੁਣ ਜਿਹੜਾ ਨੌਕਰੀ ਪੇਸ਼ੇ ਵਾਲਾ ਵੀ ਹੈ ਨਾ, ਉਹ ਵੀ ਆਪਣਾ ਸਾਰੇ ਸਿਸਟਮ ਲਾ ਕੇ 1 ਤਰੀਕ ਦੇ 1 ਤਰੀਕ ਉਡੀਕਦਾ ਵਾ। ਹਾਂ। ਕਿ ਬਈ ਮੈਂ ਇਹਦੀ ਤਨਖਾਹ ਜੇ ਵੱਧ ਵਾ ਤੇ ਮੈਂ ਉਹਦੇ ਖਰਚੇ ਵੱਧ ਵਾ, ਉਹਨੇ ਆਪਣਾ ਸਰਕਲ ਚਲਾਉਣਾ ਹੁੰਦਾ ਵਾ। ਤੇ ਅਸੀਂ ਇੱਕ ਬਸ ਮਾਈਂਡ 'ਚ ਸੈੱਟ ਕਰ ਲਿਆ ਕਿ ਅਗਲਾ ਬੜਾ ਸੌਖਾ ਹੀ।
ਸੌਖਾ ਹੀ ਹਨਾ।
ਇਹ ਨਹੀਂ ਪਤਾ ਉਹ ਭਾਵੇਂ ਸਾਡੇ ਤੋਂ ਵੀ ਜ਼ਿਆਦਾ ਔਖਾ ਹੋਵੇ।
ਔਖਾ ਹੋਵੇ।
ਜਿੰਨਾ ਬੰਦਾ ਵੱਡਾ ਤੇ ਉਹਦਾ ਬੁਲਾਵਾ ਜ਼ਿਆਦਾ।
ਉਹਦਾ ਬੁਲਾਵਾ ਜ਼ਿਆਦਾ।
ਜਿੰਨਾ ਡੰਗ ਓਨਾ ਦਿਵਾਲਾ।
ਤੇ ਜਿਹੜਾ ਬੰਦਾ ਛੋਟਾ ਵਾ ਉਹਦਾ ਬੁਲਾਵਾ ਘੱਟ ਵਾ। ਤੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਆ ਜਾਓ।
ਆ ਜਾਓ, ਆ ਜਾਓ। ਤੇ ਆਹ ਗੱਲਾਂ ਵਾ।
ਫੇਰ ਕੀ ਹੋਇਆ, ਤੂੰ ਵੀ ਆਇਆ ਵਲੌਗ 'ਚ, ਕਿਹੜਾ ਦੰਦੀਆਂ ਵੱਢਦਾ ਵਲੌਗ।
ਤੇ ਆਹ ਵਾ ਵੀ
ਚੱਲ ਕੋਈ ਨਹੀਂ।
ਕਮੀਜ਼ ਖੋਲਣਾ ਹੀ ਆ।
ਇਹ ਆ ਨਾ ਕਿ ਜਿੱਦਾਂ ਬੰਦਾ ਆਪਣੇ ਦੁੱਖ ਤੋਂ ਓਨਾ ਨੀਗਾ ਦੁਖੀ ਜਿੰਨਾ ਅਗਲੇ ਦੇ ਸੁੱਖ ਤੋਂ ਦੁਖੀ ਹੋਵੇ।
ਹਾਂ, ਸਹੀ ਗੱਲ ਆ।
ਸਾਡੇ ਤਾਂ ਤਾਂ ਹੀ ਦੁਖੀ ਆ, ਸਾਰਾ ਦਿਨ ਟਿਕਦੇ ਨਹੀਂ, ਪਤਾ ਨਹੀਂ ਕੀ ਲਿਆਈ ਜਾਂਦੇ।
ਹੁਣ ਤੁਹਾਨੂੰ ਪਤਾ ਤੁਸੀਂ ਕੀ ਕਮਾਉਂਦੇ, ਸਾਨੂੰ ਪਤਾ ਤੁਹਾਨੂੰ ਕੀ ਦਿੰਦੇ। ਤੇ ਵੇਖਣ ਵਾਲੇ ਨੂੰ ਇਹ ਆ ਕਿ ਸੁੱਖ ਪਤਾ ਨਹੀਂ ਕੀ ਲਈ ਆਉਂਦੀ।
ਕੀ ਲਈ ਜਾਂਦੀ। ਰਘਬੀਰ ਉਹਨਾਂ ਨੇ ਚੰਗੇ ਗੱਫੇ ਦੇ।
ਇੱਕ ਮਿੰਟ ਹੋਰ ਆ, ਦੁਪਹਿਰੇ ਦੋ ਦੋ ਫੇਰੇ ਲਾਉਣੇ ਕਿਤੇ ਖਾ ਲਈਦਾ ਮਾੜਾ ਨਹੀਂਗਾ।
ਕਹਿ ਦਈਦਾ ਕੰਮ ਕਰ ਤੇ ਕੋਈ ਨਿਕਲਿਆ ਮਾਈ ਦਾ ਲਾਲ, ਮੋਟਰਸਾਈਕਲ ਤੇ ਲੱਤਾਂ ਨਹੀਂ ਸੜ ਜਾਂਦੀਆਂ।
ਕੱਲ੍ਹ ਕੀ ਹੋਇਆ ਸੀ, ਮੇਰੇ ਨਾਲ ਸੀਨ ਕਰਦਾ, ਮੈਨੂੰ ਕੋਈ ਸੀਨ ਨਹੀਂ ਹੋਣ ਡਿਆ।
ਇਹਦਾ ਬੀਪੀ ਲੋ ਹੋ ਕੇ ਡਿੱਗ ਪਈ ਉੱਥੇ।
ਬਹੁਤ ਹੀ ਕਿ ਬਹੁਤ ਹੀ
ਮੇਰੇ ਕੋਲ ਮੈਂ ਜਾਵਾਂ, ਮੈਨੂੰ ਮੇਰੀ ਕਾਹਲੀ ਪੈ ਗਈ, ਮੈਨੂੰ
ਜਿੰਨੀ ਗਰਮੀ ਹੁਣ ਪੈਣ ਡਈ ਆ ਨਾ, ਬਸ ਕਹਿਣ ਡਈ ਸਰਕਾਰਾਂ ਕਹਿਣ ਡਈਆਂ 12 ਵਜੇ ਤੋਂ 3 ਵਜੇ ਤੱਕ ਬਾਹਰ ਨਾ ਨਿਕਲੋ।
ਕਰਨਾ।
ਹਾਂ।
ਸਹੀ
ਹੁਣ ਵਾਹੀ ਜੋਤੀ ਦਾ ਕੰਮ ਆ ਜੀ, ਹੁਣ 12 ਵਜੇ ਵੇਖੀਏ ਤੇ ਹੁਣ ਬੱਤੀ ਹੁਣ ਐਸ ਵੇਲੇ ਆਉਂਦੀ, ਮੈਂ ਆਖਾਂ ਨਹੀਂ ਜੀ, 12 3 ਤੋਂ ਪਹਿਲਾਂ ਬਾਹਰ ਹੀ ਨਹੀਂ ਜਾਣਾ।
ਇਹ ਸਰਕਾਰ ਨੇ ਰੋਕਿਆ ਮੈਨੂੰ।
ਆ ਕੇ ਸਰਕਾਰ ਨੇ ਰੋਕ ਲਈ।
ਹੁਣ ਇਹ ਵੀ ਪਾਣੀ ਉਧਰ ਛੱਡਿਆ, ਉਧਰ ਕੱਦੂ ਕਰਨੇ, ਕਿਉਂ ਨਾ ਧੁੱਪੇ ਨਿਕਲਣਾ?
ਜਾਣਾ ਹੀ ਪੈਣਾ।
ਆਪਣੀ ਲੋੜ ਆ ਸਾਡੀ।
ਆਪਣੀ ਲੋੜ ਵਾ ਸਾਡੀ, ਇਹ ਕੰਮ ਕਰਨਾ ਪੈਣਾ ਸਾਨੂੰ।
ਕਰਨਾ ਹੀ ਪੈਂਦਾ।
ਕੋਈ ਏਸੀ ਥੱਲੇ ਸੁੱਤਾ, ਕੋਈ ਪੱਖੇ ਥੱਲੇ ਸੁੱਤਾ, ਕੋਈ ਕੂਲਰ ਗਾੜੀ ਸੁੱਤਾ।
ਵੇਖੋ
ਹੁਣ ਸਾਡੇ ਸਿਰ ਤੋਂ ਦੀ ਸਾਰੀ ਧੁੱਪ ਲੰਘਣ ਡਈ ਆ।
ਆਹ ਏਦਾਂ ਹੀ।
ਸੌਖਾ ਕੌਣ ਆ? ਸੌਖਾ ਕੋਈ ਵੀ ਨਹੀਂਗਾ ਜ਼ਿੰਦਗੀ ਦੇ ਵਿੱਚ।
ਬਾਕੀ ਇਹ ਕੋਈ ਕਿਸੇ ਦੇ ਵਾਸਤੇ ਦੇ ਥੋੜਾ ਕਹਿਣ ਡਿਆ, ਥੋੜਾ ਕਹਿਣ ਡਿਆ ਤੁਸੀਂ ਜਾਓ।
ਹਾਂ। ਪਰ ਸਾਰੇ ਆਪੋ ਆਪਣੀ ਲੋੜ ਨੂੰ ਡਏ ਆ।
ਹੁਣ ਅਸੀਂ ਡਏ ਆਪਣੀ ਲੋੜ ਨੂੰ।
ਹਾਂ।
ਸੁੱਖ ਆਪਣੀ, ਤੁਸੀਂ ਆਪਣੀ, ਹਰ ਕੋਈ ਆਪੋ ਆਪਣੀ ਲੋੜਾਂ ਨਾਲ ਜੁੜਿਆ ਕੰਮ ਕਰਨ ਡਿਆ ਵਾ।
ਬਸ।
ਸ਼ੌਂਕ ਨਾਲ ਕੰਮ ਕੋਈ ਨਹੀਂ ਜੇ ਕਰਦਾ। ਭਾਵੇਂ ਜਿੰਨਾ ਮਰਜ਼ੀ ਕੋਈ ਅਮੀਰ ਵਾ, ਜੇ ਆਖੇ ਮੈਂ ਅਮੀਰ, ਮੈਂ ਕੰਮ ਨਹੀਂ ਕਰਨਾ, ਸ਼ੌਂਕ ਨਹੀਂ।
ਸ਼ੌਂਕ ਨਾਲ ਕਿਉਂ ਨਹੀਂ ਕਰਦਾ ਯਾਰ? ਸ਼ੌਂਕ ਨਾਲ ਮੈਂ ਕਰਦੀ।
ਯਾਰ, ਸਭ ਤੋਂ ਪਹਿਲਾਂ ਜਦੋਂ ਮੈਂ ਐਕਟਿੰਗ ਚ ਆਈ, ਮੈਂ ਸ਼ੌਂਕ ਨਾਲ ਆਈ ਨਾ।
ਮੈਂ ਆਪ ਸ਼ੌਂਕ ਨਾਲ।
ਹਾਏ, ਮੈਂ ਪਹਿਲੇ ਦਿਨ ਵਾਹਵਾ ਕਹਿ ਦਿੰਦੀ, ਮੈਨੂੰ ਟਿੱਕੇ ਲਾ ਦੇ, ਆਹ ਕਰ ਦੇ।
ਪਰ ਬਾਹਰਲੇ ਬੂਹੇ ਤੱਕ ਭਾਵੇਂ ਕਿਸੇ ਦਾ ਘਰ ਭਰਿਆ ਹੋਵੇ ਨਾ, ਕਦੀ ਕਿਸੇ ਨੇ ਆਖਿਆ ਸਾਡੇ ਕੋਲ ਜ਼ਿਆਦਾ ਵਾ?
ਜ਼ਿਆਦਾ ਹੈ ਹੁਣ।
ਕਦੀ ਨਹੀਂ ਕਿਸੇ ਨੇ ਆਖਿਆ ਸਾਡੇ ਕੋਲ ਵਾਧੂ ਹੋ ਗਿਆ।
ਮਾਤਾ ਸ਼੍ਰੀ।
ਚਾਹ
ਚਾਹ ਪੀਓ ਹੁਣ।
ਮਾਈਏ, ਤੇਰੀ ਚਾਹ ਈ।
ਚਲੋ ਠੀਕ ਆ, ਮਿਲਦੇ ਆ ਅਗਲੇ।
ਨਹੀਂ, ਮੈਨੂੰ ਇਹ ਗੱਲ ਦੱਸ।
ਹਾਂ।
ਤੇਰਾ ਆਂਟੀ ਨਾਲ ਕੀ ਵੈਰ, ਜਦੋਂ ਉਹਦੇ ਮਾਈਏ, ਮਾਈਏ?
ਆਹੋ, ਮਾਈਏ ਬੜਾ।
ਪਿਆਰ ਨਾਲ ਮਾਈਏ ਆ। ਆਏ ਮਾਈਏ, ਹੱਥ ਵਧਾ।
ਚਾਹ ਡੋਲ੍ਹ ਲੈਣੀ ਨਹੀਂ, ਹੱਥ ਵਧਾਉਂਦੀ।
ਨਹੀਂ, ਉਸ ਤਰ੍ਹਾਂ ਮਾਈਏ ਬੜਾ ਆਂਦੀ ਆ।
ਨਹੀਂ, ਇਹ ਰਾਜ ਵਾ ਕੋਈ ਆ।
ਚਲੋ ਪਤਾ ਨਹੀਂ। ਨਹੀਂ, ਆਂਟੀ ਨੂੰ ਕਿਹਾ ਜਾਂਦਾ ਪਿਆਰ ਨਾਲ, ਹਨਾ ਆਂਟੀ?
ਜ਼ਿਆਦਾ ਪਿਆਰ ਕਰਦੀ ਆ ਨਾ ਮੈਨੂੰ, ਤਾਂ ਕਹਿੰਦੀ ਆ। ਪਰ ਮਾਈਏ ਜਦੋਂ ਕਹਿੰਦੀ, ਮੈਨੂੰ ਹਾਸਾ ਜਿਹਾ ਆ ਜਾਂਦਾ ਉਸ ਵੇਲੇ, ਜੱਚਦਾ ਵੀ ਬੜਾ ਇਹਦੇ ਮੂੰਹ।
ਮਾਈਏ।
ਤੇ ਹੈ ਵੀ ਮਾਈ ਆ ਤੇ ਹੋਰ ਤੂੰ ਨੱਡੀ ਆ।
ਹਾਂ।
ਮਾਈ ਕਹੀ ਜਾਓ।
ਮਾਈ ਨੇ ਮਾਈ ਰਹਿਣਾ ਵਾ ਕਿ ਮਾਈ ਤਾਂ ਹੁਣ ਬੁੱਢੜੀ ਹੋ ਗਈ ਆ ਹੁਣ ਤੇ ਜ਼ਿਆਦਾ।
ਝਾਈ ਕਹਿ ਦਿਆ ਕਰ, ਝਾਈ।
ਉਹ ਸਮਾਂ ਗਿਆ
ਅੰਕਲ ਜੀ, ਆ ਤੇ ਤੁਸੀਂ ਅੱਜ ਆਹ ਗੱਲ ਕੀਤੀ ਆ ਮੁੱਦੇ ਦੀ। ਆਂਟੀ ਕਹਿੰਦੀ ਜਿੱਦਣ ਮੈਂ ਵੀਡੀਓ 'ਚ ਪਹਿਲੇ ਦਿਨ ਆਈ ਨਾ, ਮੇਰੇ ਮੂੰਹ ਤੇ ਕੋਈ ਝੁਰੜੀ ਨਹੀਂ ਕਿਤੇ, ਮੇਰਾ ਮੂੰਹ ਏਡਾ ਹੀ ਸਾਫ਼ ਹੀ, ਕੱਸਿਆ ਮੁੱਸਿਆ ਹੀ। ਹੁਣ ਤੇ ਭੈਣਾ ਜਦੋਂ ਦੀ ਵੀਡੀਓ 'ਚ ਆਈ ਆ, ਮੇਰਾ ਮੂੰਹ ਨੂੰ ਤੇ ਅੰਦਰ ਚਿੱਬ ਖੜੇਬਾ ਕੇ ਝੁਰੜੀਆਂ ਪੈ ਗਈਆਂ। ਪੁੱਛ ਲਓ ਭਾਵੇਂ ਸਾਹਮਣੇ ਆ।
ਨਹੀਂ ਤੇ ਪਲਾਸਟਿਕ ਸਰਜਰੀ ਨਾ ਕਰਾ ਦਈਏ?
ਆਹੋ, ਕਰਾਉਣੀ ਪੈਣੀ ਏਦਾਂ ਦੀ।
ਸਮਾਂ ਬਦਲਦਾ ਵਾ ਕਿ ਦਿਹਾੜੀ ਦਿਹਾੜੀ ਦਾ ਫਰਕ ਪੈਂਦਾ।
ਨਹੀਂ, ਇੰਨਾ ਸ਼ੌਂਕ ਆ ਕੰਮ ਕਰਨ ਦਾ, ਗੱਲ ਹੀ ਕੋਈ ਨਹੀਂ ਪਲਾਸਟਿਕ ਸਰਜਰੀ।
ਸਾਲ ਹਰ ਇੱਕ ਦਾ ਸਾਲ ਸਾਲ ਬਾਅਦ ਫਰਕ ਪਈ ਜਾਂਦਾ।
ਸਾਡੇ ਘਰ ਵਾਧੂ ਪਲਾਸਟਿਕ ਪਈ ਆ, ਪਿਘਲਾ ਕੇ ਉਹਨੂੰ ਲੈ ਜਾਵਾਂਗੇ ਡਾਕਟਰ ਕੋਲ।
ਹੈਨਾ?
ਹੁਣ ਮੈਂ ਕਿੱਥੇ ਚੱਲ ਗਈ?
ਤੂੰ ਕਿੱਥੇ ਚੱਲ ਗਈ ਆ?
ਕਿਉਂ ਸੁੱਖ? ਪਲਾਸਟਿਕ ਸਾਡੇ ਘਰ ਡੱਬੇ ਪਿਓ ਵਾਲੇ ਪਏ ਆ, ਦੂਜੇ ਪਲਾਸਟਿਕ ਪਈ ਆ, ਪਿਘਲਾ ਕੇ ਡਾਕਟਰ ਕੋਲ ਲੈ ਜਾਵਾਂਗੇ।
ਢੋਲਕੀ ਬਣ ਗਈ, ਘਟਾਉਣੀ ਆ ਉਹਨੇ।
ਇਹ ਨਹੀਂ ਕਿ ਇਹ ਰੋਜ਼ ਹੀ ਆਂਦਾ।
ਨਹੀਂ, ਇਹਨੂੰ ਉਹ ਆਉਂਦਾ।
ਨਹੀਂ, ਨਹੀਂ, ਘਟ ਜਾਣੀ ਆ ਇਹਨੇ ਹੁਣ। ਇਸ ਤਰ੍ਹਾਂ ਕੱਦੂ ਕਰਨੀ ਆ, ਵੱਟਾਂ ਚੋਪੜਨੀਆਂ ਨਾ ਇਦਾਂ ਕਰਕੇ।
ਮੈਂ ਕਹੀ ਵੀ ਫੇਰਨਾ। ਨਾ ਬੰਦਾ ਫਿਰ ਦਿਹਾੜੀ ਲਾਉਣਾ।
ਦੁਪਹਿਰੇ ਧੁੱਪੇ ਕੰਮ ਕਰਨਾ, ਹੁਣ ਇਹ ਥੱਲੇ ਚੱਲ ਜਾਣਾ।
ਰੰਗ ਵੀ ਨਾਲ ਹੀ ਕਾਲਾ ਹੋ ਜਾਣਾ।
ਰੰਗ ਵੀ ਕਾਲਾ।
ਰੰਗ ਦੀ ਕੋਈ ਗੱਲ ਨਹੀਂ, ਜੱਟਾਂ ਦੇ ਰੰਗ ਕਾਲੇ ਹੁੰਦੇ ਆ। ਹਾਂ। ਇਹ ਚਿੱਟਾ ਹੋਣਾ ਤੇ 20 ਰੰਗ ਦੇ ਯਾਰ।
ਹਾਂ। ਮੁੜ ਕੇ ਕਾਲੀ ਕਾਲੀ ਹੋ ਰੱਖੇ हैं।
ਕਾਲੇ ਕਾਲੇ ਹੋ ਜਾਏਂਗੇ ਨਾ ਫਿਰ। ਫਿਰ ਖਾਦ ਪਾਉਣੀ ਸਵੇਰੇ ਸਵੇਰੇ ਸਵਖਤੇ 5 ਵਜੇ ਜਾ ਕੇ 7-8 ਵਜੇ ਤੱਕ ਵਿਹਲੇ ਦੋ।
ਅੱਜ ਨਹੀਂ ਇੰਸਟਾਗ੍ਰਾਮ ਤੇ ਰੀਲ ਪਾਉਣੀ ਕੋਈ?
ਪਾਉਣੀ ਆ, ਬਣਾਉਣੇ ਤੁਹਾਡੀ ਦੋਵਾਂ ਦੀ ਹੁਣ।
ਅੱਛਾ, ਮੇਰੇ ਤੇ
ਇਹ ਤਿਆਰ ਸ਼ਿਆਰ ਹੋ ਕੇ।
ਤੇ ਜੇ ਮੁੜ ਕੇ ਕਿਤੇ ਭਈਏ ਆ ਗਏ ਝੋਨੇ ਵਾਲੇ, ਤੇ ਤੂੰ ਆਖਣਾ ਕਿੰਨੇ ਬੰਦੇ? ਉਹਨਾਂ ਕਹਿਣਾ 12 ਬੰਦਾ ਖੇਤ ਬੀਬੀ ਜੀ, 13 ਬੰਦਾ ਮੈਂ।
ਹਾਏ, ਆਹ ਗਾਣਾ ਬਹੁਤ ਚੱਲਿਆ ਆ।
ਬੜਾ ਗਾਣਾ ਚੱਲਿਆ ਵਾਕਈ।
ਉਹ ਇਹ ਗਾਣੇ ਤੇ ਇਦਾਂ ਚੱਲਿਆ ਤੇ ਉਸ ਤਰ੍ਹਾਂ ਕਹਿੰਦੇ ਆ, ਖੇਤ ਮੈਂ 12 ਬੰਦਾ, ਮੈਂ 13 ਬੰਦਾ।
ਉਹ ਕਹੇਗਾ ਕਿ ਮੈਂ 13ਵਾਂ ਬੰਦਾ ਵਾਂ।
ਆਹੋ।
ਉਹ ਆਂਹਦਾ ਬੀਬੀ ਜੀ 12 ਬੰਦਾ ਖੇਤ ਮੇਂ, 13 ਬੰਦਾ ਮੈਂ।
ਉਹਨੇ ਆਪਣੀ ਵੱਲੋਂ 13ਵਾਂ ਕਿਹਾ ਨਾ।
13ਵਾਂ ਨਹੀਂ।
ਆਹੋ, ਤੇ ਗੱਲ ਬਣਨ ਲੱਗਿਆ ਮੁੱਦਾ ਬਣ ਗਿਆ ਕਿ।
ਉਹ ਗਾੜੀ ਕਹਿੰਦੀ ਗੱਲ ਘੁਮਾ ਕੇ ਕਹਿੰਦਾ ਵੇ ਤੂੰ, ਪਤਾ ਨਹੀਂ ਏਦਾਂ ਕੁਛ ਹੈਗਾ ਹੈ ਗਾੜੀ ਬੜਾ ਵਧੀਆ।
ਗਾੜੀ ਨਹੀਂ ਮੈਨੂੰ ਪਤਾ, ਇੰਨਾ ਮੈਨੂੰ ਪਤਾ ਹੈਗਾ ਵੀ।
ਹੈਗਾ, ਉਹ ਗਾਣਾ ਮੈਂ ਸੁਣਿਆ ਸੀ, ਉਹਦੇ ਤੇ ਕਿਤੇ 10 ਸਾਲ ਹੋ ਗਏ ਗਾਣੇ ਨੂੰ।
ਆਹੋ, ਚਲੋ ਬਾਕੀ ਭੈਣ ਭਰਾ ਦੱਸ ਦੇਣਗੇ ਵੀ ਗਾੜੀ ਕੀ ਸੀ ਹੋਰ।
ਭੈਣ ਭਰਾਵਾਂ ਨੇ ਗਾਣਾ ਲਾ ਕੇ ਤੇ ਉਸੇ ਸੁਣ ਕੇ ਤੁਹਾਨੂੰ ਕਮੈਂਟਾਂ 'ਚ ਹੀ ਦੱਸ ਦੇਣਾ।
ਆਹੋ, ਸਹੀ ਗੱਲ ਆ।
ਬੰਦਾ ਖੇਤ ਬੀਬੀ ਜੀ, ਤੇਰਾ ਬੰਦਾ ਮੈਂ, ਉਹ ਕਹਿੰਦੀ ਗੱਲ।
ਚਲੋ ਠੀਕ ਆ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮਿਲਦੇ ਆ ਅਗਲੇ ਵਲੌਗ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ।